Guys, welcome back my YouTube channel. I hope ਤੁਸੀਂ ਆਪਣੇ ਘਰ ਬਹੁਤ ਹੀ ਅੱਛੇ ਹੋਵੋਗੇ। ਐਕਚੁਅਲੀ ਤੁਹਾਨੂੰ ਇੰਗਰੀਡੀਐਂਟਸ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਕਿ ਮੈਂ ਕੀ ਬਣਾਉਣ ਲੱਗੀ ਹਾਂ। ਅੱਜ ਮੈਂ ਬਣਾਉਣ ਲੱਗੀ ਹਾਂ ਚੌਲਾਂ ਦੇ ਆਟੇ ਦੀਆਂ ਪਿੰਨੀਆਂ। ਇਹਦੇ ਲਈ ਸਾਨੂੰ ਇਹਦੇ ਲਈ ਮੈਂ ਦੇਸੀ ਘਿਓ ਲਿੱਤਾ, ਮਖਾਣੇ ਲਿੱਤੇ ਆ, ਗੂੰਦ ਲਿੱਤੀ ਹੈ, ਚੌਲਾਂ ਦਾ ਆਟਾ ਅਤੇ ਨਾਰੀਅਲ, ਸੁੱਕਾ ਨਾਰੀਅਲ ਕੱਦੂਕਸ਼ ਕੀਤਾ ਹੋਇਆ ਉਹ ਲਿੱਤਾ। ਅਤੇ ਇਹਦੇ ਵਿੱਚ ਮੈਂ ਲਿੱਤੇ ਹੈ ਕਿਸ਼ਮਿਸ਼, ਪੰਪਕਿਨ ਬੀਜ, ਉਹਦੇ ਕੱਦੂ ਦੇ ਬੀਜ, ਪਿਸਤਾ, ਕਾਜੂ, ਬਦਾਮ, ਇਲਾਇਚੀ ਪਾਊਡਰ। ਅਤੇ ਆਹ ਮੈਂ ਕੜਾਹੀ ਰੱਖੀ ਹੈ। ਪਹਿਲਾਂ ਅਸੀਂ ਕਰਾਂਗੇ ਮਖਾਣੇ ਫਰਾਈ। ਗਾਇਸ, ਪਹਿਲਾਂ ਮੈਂ ਥੋੜ੍ਹਾ ਜਿਹਾ ਘੀ ਲਿੱਤਾ, ਦੇਸੀ ਘਿਓ। ਉਹਦੇ ਵਿੱਚ ਮੈਂ ਪਹਿਲਾਂ ਥੋੜ੍ਹੇ ਜਿਹੇ ਮਖਾਣੇ ਫਰਾਈ ਕਰੂੰਗੀ। ਥੋ ਇੱਕ ਇੱਕ ਚੀਜ਼ ਇੱਕ ਇੱਕ ਚੀਜ਼ ਫਰਾਈ ਕਰਨੀ ਹੈ ਗਾਇਸ, ਸਾਰੀਆਂ ਇਕੱਠੀਆਂ ਨਹੀਂ ਕਰਨੀਆਂ। ਇਕੱਠੀਆਂ ਤੁਸੀਂ ਮਿਕਸ ਇਕੱਠੀਆਂ ਤੁਸੀਂ ਗ੍ਰਾਈਂਡ ਕਰ ਸਕਦੇ ਆ, ਬਟ ਰੋਸਟ ਇੱਕ ਇੱਕ ਚੀਜ਼ ਬਟ ਰੋਸਟ ਇੱਕ ਇੱਕ ਚੀਜ਼ ਹੀ ਕਰਨੀ ਹੈ। ਗਾਇਸ, ਕੜਾਹੀ 'ਚ ਘਿਓ ਗਰਮ ਹੋ ਗਿਆ। ਹੁਣ ਅਸੀਂ ਇਹਦੇ 'ਚ ਪਾਵਾਂਗੇ ਮਖਾਣੇ। ਇੱਥੇ ਤੁਸੀਂ ਮਖਾਣੇ ਪਾਵਾਂਗੇ। ਮਖਾਣਿਆਂ ਨੂੰ ਭੁੰਨਾਂਗੇ ਪਹਿਲਾਂ ਅਸੀਂ। ਮੀਡੀਅਮ ਗਾਇਸ, ਮੀਡੀਅਮ ਗੈਸ ਤੇ ਹੀ ਭੁੰਨਣੇ ਆ, ਕਿਉਂਕਿ ਆਪਾਂ ਇਹਨੂੰ ਤੇਜ਼ ਗੈਸ ਤੇ ਨਹੀਂ ਭੁੰਨ ਸਕਦੇ। ਮੀਡੀਅਮ ਗੈਸ ਤੇ ਚਾਰ ਤੇ ਪੰਜ ਮਿੰਟ ਵਿੱਚ ਚੰਗੀ ਤਰ੍ਹਾਂ ਇਹ ਰੋਸਟ ਹੋ ਜਾਂਦੇ ਆ। ਚਾਰ ਪੰਜ ਮਿੰਟ ਤੋਂ ਬਾਅਦ ਹੀ ਇਹਦਾ ਮੋਇਸਚਰ ਹੁੰਦਾ ਨਾ ਜਿਹੜਾ ਇਹਦੇ ਵਿੱਚ, ਉਹ ਸਾਰਾ ਨਿਕਲ ਜਾਂਦਾ ਅਤੇ ਇਹ ਡਰਾਈ ਹੋਣਾ ਸ਼ੁਰੂ ਹੋ ਜਾਂਦੇ ਆ। ਹਾਲੇ ਇਹਨਾਂ ਵਿੱਚ ਥੋੜ੍ਹਾ ਜਿਹਾ ਮੋਇਸਚਰ ਹੈ। ਚਾਰ ਤੇ ਪੰਜ ਮਿੰਟ ਅਸੀਂ ਇਹਨੂੰ ਭੁੰਨਣ ਵਾਸਤੇ ਲਗਾਉਂਗੇ। ਗਾਇਸ, ਇਹਨਾਂ 'ਚ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ। ਦੇਖੋ, ਹਲਕੀ ਹਲਕਾ ਲਾਈਟ ਬਰਾਊਨ ਹੋਣਾ ਸ਼ੁਰੂ ਹੋ ਗਿਆ ਇਹ। ਹੁਣ ਅਸੀਂ ਇਹਨੂੰ ਕੱਢ ਹੁਣ ਅਸੀਂ ਕੜਾਹੀ ਵਿੱਚ ਥੋੜ੍ਹਾ ਜਿਹਾ ਘਿਓ ਹੋਰ ਪਾਵਾਂਗੇ। ਹੁਣ ਅਸੀਂ ਫਰਾਈ ਕਰਾਂਗੇ ਗੁੰਦਾ। ਹੁਣ ਕੜਾਹੀ 'ਚ ਅਸੀਂ ਗੁੰਦਾ ਪਾਵਾਂਗੇ। ਗਾਇਸ, ਗੁੰਦਾ ਨੂੰ ਵੀ ਹਲਕੀ ਮੀਡੀਅਮ ਆਂਚ ਤੇ ਤੁਸੀਂ ਫਰਾਈ ਕਰਨਾ, ਕਿਉਂਕਿ ਜੇ ਅਸੀਂ ਇਹਨੂੰ ਜ਼ਿਆਦਾ ਆਂਚ 'ਤੇ ਫਰਾਈ ਕਰੂੰਗੇ ਨਾ, ਤੇ ਇਹਨੇ ਅੰਦਰੋਂ ਨਹੀਂ ਪੱਕਣਾ, ਬਾਹਰੋਂ ਬਾਹਰੋਂ ਫੁੱਲ ਜਾਣਗੀਆਂ ਅਤੇ ਚੰਗੀ ਤਰ੍ਹਾਂ ਅੰਦਰੋਂ ਨਹੀਂ ਅੰਦਰੋਂ ਨਹੀਂ ਪੱਕਣਗੀਆਂ। ਆਹ ਦੇਖੋ ਗੁੰਦਾ, ਇਹਨੂੰ ਵੀ ਇੱਕ ਦੋ ਮਿੰਟ ਹੀ, ਇੱਕ ਮਿੰਟ ਹੀ ਲੱਗਦਾ ਅਤੇ ਇਹ ਦੇਖੋ ਫੁੱਲ ਕੇ ਕਿੱਦਾਂ ਚੰਗੀ ਤਰ੍ਹਾਂ ਪੱਕ ਚੁੱਕੀਆਂ ਨੇ।
ਦੇਖੋ, ਚੰਗੀ ਤਰ੍ਹਾਂ ਕਿੱਦਾਂ ਪੱਕ ਚੁੱਕੀਆਂ ਨੇ। ਹੁਣ ਇਹਨੂੰ ਵੀ ਅਸੀਂ, I think ਸਾਰੀ ਪੱਕ ਗਈ ਹੈ, ਫੁੱਲ ਗਈਆਂ ਚੰਗੀ ਤਰ੍ਹਾਂ ਇਹ। ਹੁਣ ਅਸੀਂ ਇਹਨੂੰ ਕੱਢਾਂਗੇ ਬਾਹਰ। ਠੰਡ ਇਹਨੂੰ ਸਾਰੇ ਜੋ ਵੀ ਆਪਾਂ ਫਰਾਈ ਕਰ ਰਹੇ ਨਾ ਚੀਜ਼, ਇਹ ਸਾਰਿਆਂ ਨੂੰ ਠੰਡਾ ਕਰਕੇ ਹੀ ਗ੍ਰਾਈਂਡ ਕਰਨਾ। ਅਸੀਂ ਇਹ ਦੇਖੋ, ਗੁੰਦਾ ਕੱਢ ਕੇ ਸਾਈਡ ਤੇ ਰੱਖ ਲਈਆਂ। ਹੁਣ ਠੰਡੇ ਹੋਣੇ ਹੋਣ ਤੋਂ ਬਾਅਦ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ। ਹੁਣ ਅਸੀਂ ਹੁਣ ਅਸੀਂ ਰੋਸਟ ਕਰਾਂਗੇ ਬਦਾਮ। ਹੁਣ ਅਸੀਂ ਬਦਾਮ ਰੋਸਟ ਕਰਾਂਗੇ। ਬਦਾਮ ਨੂੰ ਵੀ ਹਲਕੀ ਆਂਚ ਤੇ ਹੀ ਰੋਸਟ ਕਰਨਾ। ਇਹਦਾ ਮਾੜਾ ਜਿਹਾ ਕਲਰ ਜਾਂ ਥੋੜਾ ਉਸਕੇ ਮੋਇਸਚਰ ਮੋਇਸਚਰ ਜਿਹਾ ਉਤਰ ਜਾਏ ਨਾ, ਫਿਰ ਅਸੀਂ ਇਹਨੂੰ ਕੱਢ ਲਾਂਗੇ। ਇਹਨੂੰ ਇੱਕ ਇਹਨੂੰ ਵੀ ਇੱਕ ਮਿੰਟ ਹੀ ਲੱਗਣਾ। ਜਦ ਹਲਕੇ ਬਦਾਮ ਰੋਸਟ ਹੋ ਜਾਣਗੇ ਨਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਕਾਜੂ। ਹੁਣ ਅਸੀਂ ਇਹਦੇ ਵਿੱਚ ਕਾਜੂ ਮਿਕਸ ਕਰ ਦਿੱਤੇ। ਕਾਜੂ ਦਾ ਵੀ ਥੋੜ੍ਹਾ ਜਿਹਾ ਹਲਕਾ ਹਲਕਾ ਕਲਰ ਬਰਾਊਨ ਕਰਕੇ ਫਿਰ ਅਸੀਂ ਇਹਨੂੰ ਇੱਕ ਇਹਨੂੰ ਕੱਢ ਲਾਂਗੇ। ਉਸ ਤੋਂ ਬਾਅਦ ਕਰਾਂਗੇ ਨਾਰੀਅਲ। ਚੰਗੀ ਤਰ੍ਹਾਂ ਘੱਟ ਆਂਚ ਤੇ ਇਹਨਾਂ ਨੂੰ ਰੋਸਟ ਕਰਾਂਗੇ ਅਸੀਂ। ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਕਾਜੂਆਂ ਨੇ ਵੀ ਕਲਰ ਚੇਂਜ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹਦੇ ਉੱਪਰ ਵੀ ਥੋੜ੍ਹਾ ਥੋੜ੍ਹਾ ਬਰਾਊਨ, ਕਾਜੂ ਵੀ ਥੋੜ੍ਹਾ ਬਰਾਊਨ ਹੋਣਾ ਸ਼ੁਰੂ ਹੋ ਗਿਆ ਹੁਣ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਕਰੂੰਗੇ, ਹਲਕਾ ਹਲਕਾ ਹੀ ਰੋਸਟ ਕਰਨਾ ਸੀ। ਹੁਣ ਇਸ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਹੁਣ ਅਸੀਂ ਪੰਪਕਿਨ ਸੀਡਸ ਅਸੀਂ ਇਕੱਠੇ ਹੀ ਪਾ ਦਿੱਤੇ ਆ। ਇਹਨਾਂ ਨੂੰ ਵੀ ਹਲਕਾ ਜਿਹਾ ਰੋਸਟ ਕਰਨਾ ਤੇ ਨਾਲ ਹੀ ਅਸੀਂ ਇਹਦੇ ਕੋਕੋਨਟ ਪਾ ਦਾਂਗੇ ਨਾਲ ਹੀ ਅਸੀਂ ਇਹਦੇ ਕੋਕੋਨਟ ਪਾ ਦਾਂਗੇ ਜਿਹੜਾ ਗ੍ਰਾਈਂਡ ਕੀਤਾ ਹੋਇਆ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਤਰ੍ਹਾਂ ਥੋੜ੍ਹੇ ਨਾਰੀਅਲ, ਕੋਕੋਨਟ ਤੇ। ਹਾਂਜੀ ਗਾਇਸ, ਸਾਰੇ ਡਰਾਈ ਫਰੂਟ ਰੋਸਟ ਹੋ ਗਏ ਹੈ। ਇਹ ਵੀ ਸਾਰੇ ਡਰਾਈ ਫਰੂਟ ਰੋਸਟ ਹੋ ਗਿਆ। ਹੁਣ ਅਸੀਂ ਕਰਾਂਗੇ ਚੌਲਾਂ ਦੇ ਆਟੇ ਨੂੰ ਅਸੀਂ। ਗਾਇਸ, ਮੇਰੀ ਕੜਾਹੀ ਛੋਟੀ ਹੈ ਨਾ, ਇਸ ਕਰਕੇ ਨਾ ਮੈਂ ਥੋੜ੍ਹਾ ਥੋੜ੍ਹਾ ਕਰਕੇ ਆਟਾ ਭੁੰਨੂੰਗੀ। ਚੌਲਾਂ ਦਾ ਆਟਾ ਭੁੰਨਣੇ 'ਚ ਦਸ ਤੋਂ ਪੰਦਰਾਂ ਮਿੰਟ ਲੱਗ ਜਾਂਦੇ ਹੈ, ਕਿਉਂਕਿ ਇਹਨੂੰ ਘੱਟ ਆਂਚ 'ਚ ਹੌਲੀ ਹੌਲੀ ਕਰਕੇ ਭੁੰਨਣਾ ਹੁੰਦਾ। ਹੁਣ ਅਸੀਂ ਲਗਾਤਾਰ ਇਹਨੂੰ ਭੁੰਨਦੇ ਪਏ ਹਾਂ। ਦੇਖੋ ਗਾਇਸ, ਇਹਨੇ ਕਲਰ ਚੇਂਜ ਕਰਨਾ ਸ਼ੁਰੂ ਕਰ ਦਿੱਤਾ ਆਟੇ ਨੇ। ਚੌਲਾਂ ਦੇ ਆਟੇ ਨੇ ਕਲਰ ਚੇਂਜ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹਨੂੰ ਸਾਨੂੰ ਦਸ ਤੋਂ ਪੰਦਰਾਂ ਮਿੰਟ ਲੱਗ ਹੀ ਜਾਂਦੇ ਆ ਭੁੰਨਣੇ 'ਚ, ਕਿਉਂਕਿ ਅਸੀਂ ਇਹਨੂੰ ਸਿਮ ਗੈਸ 'ਤੇ ਭੁੰਨਣਾ ਹੁੰਦਾ ਨਾ, ਤੇ ਦਸ ਤੋਂ ਪੰਦਰਾਂ ਮਿੰਟ ਇਹਨੂੰ ਲੱਗ ਹੀ ਜਾਣੇ ਆ।
ਆਹ ਦੇਖੋ, ਲਗਾਤਾਰ ਇਹਨੂੰ ਹਿਲਾਉਂਦੇ ਰਹਿਣਾ ਤੁਸੀਂ, ਐਂਡ ਤਾਂ ਆਟਾ ਥੱਲੋਂ ਕਾਲਾ ਹੋ ਜਾਣਾ ਕਿ ਥੱਲੋਂ ਥੱਲੋਂ ਪੱਕ ਜਾਣਾ ਤੋਂ ਰਹਿ ਜਾਣਾ। ਕੜਾਈ ਨੂੰ ਚਿਪਕਣੇ ਦਾ ਡਰ ਹੈ ਨਾ, ਥੱਲੋਂ ਕੜਾਈ ਸੜ ਜਾਣੀ ਹੈ ਫਿਰ। ਤੁਸੀਂ ਨੂੰ ਲਗਾਤਾਰ ਇੱਦਾਂ ਬਰਾਊਨ ਕਰਨਾ। ਗਾਇਸ, ਕਲਰ ਨੇ ਪੂਰਾ ਹੀ, ਆਟੇ ਨੇ ਪੂਰਾ ਹੀ ਕਲਰ ਚੇਂਜ ਕਰ ਲਿੱਤਾ। ਦੇਖੋ, ਇੱਦਾਂ ਤੁਸੀਂ ਬਰਾਊਨ ਕਰਨਾ ਇਹਨੂੰ ਸਾਈਡ ਤੋਂ। ਦੇਖੋ ਚੰਗੀ ਤਰ੍ਹਾਂ, ਫਿਰ ਵੀ ਹਲੇ ਵੀ ਚੰਗੀ ਤਰ੍ਹਾਂ ਭੁੰਨ ਨਹੀਂ ਹੋਇਆ। ਹਲੇ ਅਸੀਂ ਇਹਨੂੰ ਹੋਰ ਚੰਗੀ ਤਰ੍ਹਾਂ ਭੁੰਨਾਂਗੇ। ਜਦ ਤੱਕ ਹਲਕਾ ਹੋਰ ਹੋਰ ਨਹੀਂ ਬਰਾਊਨ ਹੋ ਜਾਂਦਾ ਨਾ, ਹਲਕਾ ਕਲਰ ਨਹੀਂ ਚੇਂਜ ਕਰ ਲੈਂਦਾ, ਉਦੋਂ ਤੱਕ ਇਸ ਨੂੰ ਅਸੀਂ ਲਗਾਤਾਰ ਭੁੰਨਾਂਗੇ। ਆਹ ਦੇਖੋ ਗਾਇਸ, ਆਟੇ ਦਾ ਕਲਰ ਪੂਰੀ ਤਰ੍ਹਾਂ ਚੇਂਜ ਹੋ ਚੁੱਕਿਆ। ਹੁਣ ਅਸੀਂ ਇਹਨੂੰ ਪਰਾਤ 'ਚ ਕੱਢਾਂਗੇ। ਉਹ ਤੋਂ ਬਾਅਦ ਅਸੀਂ ਜਿਹੜਾ ਥੋੜ੍ਹਾ ਥੋੜ੍ਹਾ ਕਰਕੇ ਆਟਾ ਭੁੰਨਦੇ ਸੀ ਨਾ, ਹੁਣ ਦੂਜਾ ਆਟਾ ਭੁੰਨਾਂਗੇ। ਇਹਨੂੰ ਭੁੰਨਦੇ ਭੁੰਨਦੇ ਮੈਨੂੰ ਦਸ ਪੰਦਰਾਂ ਮਿੰਟ ਹੋ ਗਏ ਆ। ਹੁਣ ਇਹ ਤੋਂ ਬਾਅਦ ਅਸੀਂ ਜਿਹੜਾ ਅੱਧਾ ਕਿਲੋ ਆਟਾ ਹੋਰ ਸੀ ਕੱਢ ਕੇ ਰੱਖਿਆ ਹੋਇਆ, ਉਹ ਭੁੰਨਦੇ ਆ। ਆਹ ਤੁਸੀਂ ਦੇਖ ਸਕਦੇ ਹੋ ਕਿ ਇਹਦਾ ਕਲਰ ਕਿੰਨਾ ਚੰਗੀ ਤਰ੍ਹਾਂ ਬਰਾਊਨ ਹੋ ਗਿਆ, ਚੰਗੀ ਤਰ੍ਹਾਂ ਪੱਕ ਚੁੱਕਿਆ ਹੈ ਆਟਾ। ਖੁਸ਼ਬੂ ਵੀ ਆਉਣ ਲੱਗ ਪਈ, ਆਉਣਾ ਸ਼ੁਰੂ ਹੋ ਗਈ ਹੈ। ਖੁਸ਼ਬੂ ਬੜੀ ਵਧੀਆ ਆਉਣਾ ਸ਼ੁਰੂ ਹੋ ਗਈ ਇਹਦੇ ਵਿੱਚ। ਜਦ ਵੀ ਤੁਸੀਂ ਆਟਾ ਭੁੰਨੋਗੇ ਤਾਂ ਤੁਸੀਂ ਖੁਸ਼ਬੂ ਜ਼ਰੂਰ ਦੇਖਣੀ ਹੈ ਕਿ ਖੁਸ਼ਬੂ ਆਉਣਾ ਸ਼ੁਰੂ ਹੋਈ ਹੈ। ਜੇ ਖੁਸ਼ਬੂ ਆਉਣਾ ਸ਼ੁਰੂ ਹੋ ਗਈ ਤਾਂ ਸਮਝ ਲਓ ਤੁਹਾਡਾ ਆਟਾ ਚੰਗੀ ਤਰ੍ਹਾਂ ਭੁੰਨ ਹੋ ਚੁੱ ਭੁੰਨ ਹੋਇਆ। ਗਾਇਸ, ਹੁਣ ਅਸੀਂ ਫੁੱਲ ਮਖਾਣੇ ਗ੍ਰਾਈਂਡ ਕਰਾਂਗੇ। ਇੱਕ ਇੱਕ ਚੀਜ਼ ਗ੍ਰਾਈਂਡ ਕਰਨਾ ਹੁਣ ਅਸੀਂ ਸ਼ੁਰੂ ਕਰਾਂਗੇ। ਪਹਿਲਾਂ ਅਸੀਂ ਸਟਾਰਟ ਕਰਦੇ ਮੈਂ ਫੁੱਲ ਮਖਾਣਿਆਂ ਤੋਂ। ਗਾਇਸ, ਜੋ ਵੀ ਅਸੀਂ ਗ੍ਰਾਈਂਡ ਕਰਨਾ, ਹੁਣ ਥੋੜ੍ਹਾ ਦਰਦਰਾ ਹੀ ਗ੍ਰਾਈਂਡ ਕਰਨਾ, ਜ਼ਿਆਦਾ ਗ੍ਰਾਈਂਡ ਨਹੀਂ ਕਰਨਾ ਅਸੀਂ ਇਹਨੂੰ। ਗਾਇਸ, ਇਹਦਾ ਇਹਦਾ ਪਾਊਡਰ ਨਹੀਂ ਬਣਾਉਣਾ, ਇਹਨੂੰ ਇੱਦਾਂ ਹਲਕਾ ਹੀ ਗ੍ਰਾਈਂਡ ਕਰਨਾ ਜੇ ਥੋੜ੍ਹਾ ਦਰਦਰਾ ਨਜ਼ਰ ਆਏ। ਹੁਣ ਅਸੀਂ ਗ੍ਰਾਈਂਡ ਕਰਾਂਗੇ ਗੁੰਦਾ ਨੂੰ ਵੀ ਅਸੀਂ ਦਰਦਰਾ ਹੀ ਗ੍ਰਾਈਂਡ ਕਰੂੰਗੇ। ਗੁੰਦਾ ਵੀ ਅਸੀਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਈਆਂ, ਬਟ ਇਹਨਾਂ ਨੂੰ ਜ਼ਿਆਦਾ ਗ੍ਰਾਈਂਡ ਨਹੀਂ ਕਰਨਾ, ਇੱਦਾਂ ਹੀ ਦਰਦਰਾ ਹੀ ਗ੍ਰਾਈਂਡ ਕਰਨਾ ਸੀ। ਹੁਣ ਅਸੀਂ ਕਰਦੇ ਹਾਂ ਕਾਜੂ ਬਦਾਮ। ਸਾਰਾ ਮੈਂਨੇ ਗ੍ਰਾਈਂਡ ਕਰ ਲਿਆ। ਹੁਣ ਅਸੀਂ ਇਹਨਾਂ ਨੂੰ ਕਰਾਂਗੇ ਮਿਕਸ। ਹੁਣ ਅਸੀਂ ਚੌਲਾਂ ਦਾ ਆਟਾ ਭੁੰਨ ਕੇ ਰੈਡੀ ਕਰ ਲਿੱਤਾ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਰੋਸਟ ਕੀਤਾ ਹੋਇਆ ਤੇ ਗ੍ਰਾਈਂਡ ਕੀਤਾ ਹੋਇਆ ਮਖਾਣੇ, ਗੁੰਦਾ ਤੇ ਕਿਸ਼ਮਿਸ਼। ਫਿਰ ਅਸੀਂ ਪਾਵਾਂਗੇ ਕਾਜੂ ਬਦਾਮ ਮਿਕਸ ਕੀਤੇ ਹੋਏ, ਰੋਸਟ ਕੀਤੇ ਹੋਏ ਪਾਏ ਹੋਏ। ਫਿਰ ਅਸੀਂ ਇਹਦੇ 'ਚ ਪਾਵਾਂਗੇ ਨਾਰੀਅਲ ਤੇ ਪਿਸਤਾ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਹੁਣ ਮੈਂ ਇਹਦੇ 'ਚ ਪਾਉਂਗੀ ਇਲਾਇਚੀ ਪਾਊਡਰ। ਇਲਾਇਚੀ ਪਾਊਡਰ ਪਾਉਣ ਨਾਲ ਫਲੇਵਰ ਵੀ ਅੱਛਾ ਆਉਂਦਾ, ਖੁਸ਼ਬੂ ਵੀ ਅੱਛੀ ਆਉਂਦੀ ਹੈ ਅਤੇ ਖਾਣ 'ਚ ਵੀ ਵਧੀਆ ਲੱਗਦਾ, ਟੇਸਟੀ ਲੱਗਦੀ ਹੈ। ਅਤੇ ਫਿਰ ਅਸੀਂ ਮਿਕਸ ਕਰਾਂਗੇ ਇਹਦੇ 'ਚ ਸ਼ੱਕਰ। ਗਾਇਸ, ਜਿਹਨੇ ਸ਼ੱਕਰ ਪਾਣੀ ਸ਼ੱਕਰ ਪਾ ਸਕਦਾ, ਜਿਹਨੇ ਗੁੜ ਦੀ ਚਾਸਨੀ ਪਾਣੀ ਹੈ ਉਹ ਚਾਸਨੀ ਪਾ ਸਕਦਾ, ਅਤੇ ਜਿਹੜੇ ਇਹਦੇ 'ਚ ਖੰਡ ਪਾਣੀ ਹੈ, ਦੇਸੀ ਖੰਡ, ਉਹ ਵੀ ਪਾ ਸਕਦੇ। ਹੁਣ ਚਮਚ ਅਸੀਂ ਰੱਖੀਏ ਸਾਈਡ 'ਤੇ। ਹੁਣ ਆ ਗਿਆ ਸਾਡਾ ਹੱਥ ਨਾਲ। ਹੁਣ ਇਹ ਸਾਰਾ ਅਸੀਂ ਹੱਥ ਨਾਲ ਮਿਕਸ ਕਰਾਂਗੇ ਚੰਗੀ ਤਰ੍ਹਾਂ। ਗਾਇਸ, I think ਇਹਦੇ 'ਚ ਨਾ ਥੋੜ੍ਹਾ ਜਿਹਾ ਦੁੱਧ ਵੀ ਸਾਨੂੰ ਪਾਉਣਾ ਪੈਣਾ, ਕਿਉਂਕਿ ਮਟੀਰੀਅਲ ਥੋੜ੍ਹਾ ਡਰਾਈ ਹੈ। ਵੈਸੇ ਤਾਂ ਗਰਮ ਗਰਮ ਹੈ। ਹਲੋ ਗਾਇਸ, ਹੁਣ ਪਿੰਨੀਆਂ ਬਣ ਕੇ ਤਿਆਰ ਹੈ। ਆ ਜਾਓ, ਜਿਹਨੇ ਜਿਹਨੇ ਪਿੰਨੀਆਂ ਖਾਣੀਆਂ ਮੈਸੇਜ ਕਰਿਓ ਮੈਨੂੰ। ਜਿਹਨੇ ਜਿਹਨੇ ਪਿੰਨੀਆਂ ਖਾਣੀਆਂ, ਮੈਂ ਉਹਦੇ ਉਹਦੇ ਘਰ ਪਹੁੰਚਾ ਦੂੰਗੀ ਪਿੰਨੀਆਂ ਇਹ। ਜਿਹਨੂੰ ਮੇਰਾ ਚੈਨਲ ਅੱਛਾ ਲੱਗਿਆ, ਮੇਰੀ ਵੀਡੀਓ ਅੱਛੀ ਲੱਗੀ ਹੋ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ।